ਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਆ ਜੀ? ਕਰਤੀ ਜੀ ਅੱਜ ਦੇ ਬਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 7 ਵਜੇ। ਤੇ ਛੱਡਾਂਗੇ ਬਈ ਅੱਜ ਕਬੂਤਰ ਆਪਾਂ। ਬਹੁਤ ਦਿਨਾਂ ਬਾਅਦ ਅੱਜ ਬਲੌਗ ਬਣਾਉਣ ਲੱਗੇ ਆ। ਤੇ ਪੁਰਾਣੇ ਕਬੂਤਰ ਯਾਰ ਵਿੱਚ ਕੁਛ ਬਿਮਾਰ ਹੋ ਗਏ ਆ, ਤਾਂ ਕਰਕੇ ਛੱਡੇ ਨਹੀਂ, ਤੇ ਨਵੇਂ ਕਬੂਤਰ ਕੱਢੇ ਆ। ਹੁਣ ਦੱਸਦੇ ਆ ਕਿਹੜੇ ਕਿਹੜੇ ਉਡਾਉਣੇ ਆ ਕਬੂਤਰ ਤੁਹਾਨੂੰ। ਆਹ ਕਬੂਤਰੀ ਛੱਡਦੇ ਆ ਬਈ, ਇਹ 6-7 ਦਿਨ ਬੰਦ ਹੀ ਰਹੀ ਆ ਤੇ ਬਿਮਾਰ ਹੋ ਗਈ ਸੀ ਕਬੂਤਰੀ, ਜ਼ੋਰ ਲਾ ਕੇ ਸੁੱਕ ਗਈ ਸੀਗੀ। ਤੇ ਹੁਣ ਇਹਨੂੰ ਦੁਬਾਰੇ ਛੱਡਦੇ ਆ, ਸੈੱਟ ਆ ਹੁਣ। ਆਹ ਕਬੂਤਰੀ ਕੱਢਦੇ ਆ ਵੀ, ਇਹ ਜਮਾਂ ਨਵੀਂ ਹੈ ਕਬੂਤਰੀ। ਇੱਕ ਆਹ ਡੰਡੇ ਟੂਸੇ ਵਾਲੀ ਹੈ। ਆਹ ਕਬੂਤਰੀ ਕੱਢਣ ਲੱਗੇ ਆ ਬਈ, ਇਹ ਰੱਤੀ ਨੂੰ ਬਈ ਲਗੜ ਪਾੜ ਗਈ ਸੀ, ਹੋ ਗਏ 20 ਦਿਨ ਬੰਦ ਹੀ ਰਹੀ ਆ। ਆਹ ਵੀ ਇੱਧਰ ਹਲਦੀ ਹੁਲਦੀ ਜਿਹੀ ਲੱਗੀ ਵੀ ਉਵੇਂ। ਇਹਦੀ ਕਾਲੀ ਟੋਰੀ ਤੇ ਇੱਧਰਲੀ ਬਗਲ ਲਾਲ ਆ। ਆਹ ਕਬੂਤਰ ਕੱਢਣ ਲੱਗੇ ਆ ਬਈ, ਦੋਨੇ ਬਗਲਾਂ ਲਾਲ ਆ ਇਹਦੀਆਂ, ਖੱਟੀਆਂ ਅੱਖਾਂ ਦਾ। ਇੱਕ ਲਾਲ ਚੀਨਾ ਕੱਢਦੇ ਆ ਬਈ, ਹਰੀ ਪੂਛ ਆ ਇਹਦੀ ਸਾਰੀ, ਕਾਲਾ ਡੰਡਾ। ਦੋ ਕਬੂਤਰ ਆਹ ਕੱਢਦੇ ਆ, ਇੱਕ ਲਾਲ ਟੂਸੇ ਹਰੀ ਪੂਛ ਦਾ, ਇੱਕ ਲਾਲ ਪੂਛ ਤੇ ਕਾਲਾ ਡੰਡਾ। ਆਹ ਕੱਢਣ ਲੱਗੇ ਆ ਬਈ, ਕਾਲੀ ਝਾਲਰ ਆ ਇਹਦੀ ਸਾਰੀ। ਇੱਕ ਕੱਢਦੇ ਆ ਬਈ ਕਾਲਾ ਢਿੱਡ ਤੇ ਲਾਲ ਡੰਡਾ। ਹੁਣ ਕੱਢਦੇ ਆ ਜੀ ਕਾਲਾ ਚੀਨਾ, ਬਗਲਾਂ ਹਰੀਆਂ ਇਹਦੀਆਂ ਵੀ। ਇੱਕ ਕੱਢਦੇ ਆ ਜੀ ਆਹ ਲਾਲ ਸਿਰਾ, ਕਾਲੀ ਟੋਰੀ ਤੇ ਕਾਲਾ ਹੀ ਟੂਸਾ। ਤੇ ਆਹ ਕਬੂਤਰੀ ਬੰਨ੍ਹ ਦਿੰਨੇ ਬਈ ਆਪਾਂ ਛਤਰੀ ਤੇ। ਛਤਰੀ ਤੇ ਕਬੂਤਰੀ ਬੰਨ੍ਹਤੀ ਬਈ, ਤੇ ਕਬੂਤਰ ਆਪਾਂ 10-12 ਛੱਡਤੇ ਅੱਜ। ਕੁਛ ਨਵੇਂ ਆ ਵੀ, ਨਵਾਂ ਜਿਵੇਂ ਟੋਰੀ ਟੂਸੇ ਵਾਲਾ ਅੱਜ ਪਹਿਲੇ ਦਿਨ ਉਡਾਇਆ। ਤੇ ਇੱਕ ਆਹ ਚੀਨਾ ਬਗਲਾਂ ਵਾਲਾ ਇਹ ਉਡਾਇਆ ਪਹਿਲੇ ਦਿਨ। ਤੇ ਇੱਕ ਆ ਰੱਤੀ, ਇਹ ਵੀ ਅੱਜ ਪਹਿਲੇ ਦਿਨ ਉਡਾਈ ਆ। ਤੇ ਦੂਜੇ ਕਬੂਤਰਾਂ ਦੀਆਂ ਉਡਾਈਆਂ ਵਿੱਚ ਲਾਈਆਂ ਹੋਈਆਂ ਬਾਈ। ਇੱਕ ਆਹ ਲਾਲ ਚੀਨੀ ਬਿਨਾਂ ਰੰਗ ਤੋਂ, ਇਹ ਅੱਜ ਪਹਿਲੇ ਦਿਨ। ਆਹ ਦੋ ਕਬੂਤਰੀਆਂ ਨੂੰ ਲਾਉਣ ਲੱਗੇ ਆ ਜੀ ਅੱਜ ਦਵਾਈ। ਦਵਾਈ ਲਾਵਾਂਗੇ ਇਹਨਾਂ ਨੂੰ ਪੇਪਰਾਜਨ, ਤੇ ਇੱਕ ਆਹ ਕਬੂਤਰ ਨੂੰ ਲਾਉਣ ਲੱਗੇ ਆ ਬਾਈ। ਲਾਤੀ ਇਹਨਾਂ ਨੂੰ, ਕਬੂਤਰੀਆਂ ਨੂੰ ਵੀ ਲਾਤੀ ਹੈ ਤੇ ਕਬੂਤਰ ਨੂੰ ਵੀ ਲਾਤੀ ਹੈ। ਤੇ ਕਬੂਤਰ ਆਪਣੇ ਬਾਈ ਹੁਣ ਇਸ ਟਾਈਮ ਚਾਰ ਉੱਡੀ ਜਾਂਦੇ ਆ, ਬਾਕੀ ਕਬੂਤਰ ਬੈਠ ਗਏ ਆਪਣੇ। ਆਹ ਸਦਰੀ ਤੇ ਬੈਠਾ ਜਿਹੜਾ ਪੂਸ, ਲਾਲ ਪੂਸ ਕਾਲੇ ਡੰਡੇ ਵਾਲਾ। ਤੇ ਦੂਜੇ ਕਬੂਤਰ ਜਿਹੜੇ ਬੈਠ ਗਏ ਉਹ ਖੁੱਡੇ 'ਚ ਤਾੜ ਤੇ ਆਪਾਂ। ਕਬੂਤਰ ਉੱਡੀ ਜਾਂਦਾ ਇੱਕ ਝਾਲਰ ਵਾਲਾ, ਇੱਕ ਦੋਨੇ ਬਗਲਾਂ ਲਾਲ ਤੇ ਦੋਨੇ ਟੂਸੇ ਲਾਲ ਤੇ ਹਰੀ ਪੂਸ ਵਾਲਾ ਤੇ ਇੱਕ ਡੰਡੇ ਟੂਸੇ ਵਾਲੀ ਕਬੂਤਰੀ। ਚਾਰ ਕਬੂਤਰ ਉੱਡੀ ਜਾਂਦੇ ਆ। ਟੂਸੇ ਵਾਲਾ ਆ ਫਿਰਦਾ। ਝਾਲਰ ਵਾਲਾ ਆ ਗਿਆ। ਬਗਲਾਂ ਵਾਲਾ ਆ ਜਾਂਦਾ। ਇੱਕ ਕਬੂਤਰ ਆਪਣਾ ਉਹ ਕੋਠੀ ਤੇ ਬੈਠ ਗਿਆ, ਕਾਲਾ ਚੀਨਾ। ਇੱਕ ਕਬੂਤਰ ਹੋਰ ਬੈਠ ਗਿਆ ਜੀ, ਕਾਲੀ ਝਾਲਰ ਵਾਲਾ। ਤੇ ਲਾਉਨੇ ਇਹਨਾਂ ਨੂੰ ਕਬੂਤਰਾਂ ਨੂੰ ਦੋਨਾਂ ਨੂੰ ਆਪਾਂ ਥੱਲੇ। ਕਬੂਤਰਾਂ ਨੂੰ ਹੋ ਗਏ ਬਈ 2 ਘੰਟੇ ਦਵਾਈ ਲਾਈ ਨੂੰ, ਤੇ ਮੜੱਪ ਥੋੜ੍ਹੇ ਹੀ ਕੱਢੇ ਇਹਨਾਂ ਨੇ। ਕੁਛ ਤਾਂ ਆਹ ਕੱਢਤੇ ਤੇ ਆਹ ਕੱਢੇ ਆ, ਜਾਂ ਆਹ ਵਾ ਬਿੱਠਾਂ ਦੇ ਵਿੱਚ ਥੋੜ੍ਹੇ ਥੋੜ੍ਹੇ। ਇਹ ਉਹ ਰੱਤੀ ਵਾ ਇੱਧਰਲੀ ਜਿਹੜੀ ਕਾਲੇ ਟੂਸਿਆਂ ਵਾਲੀ, ਇਹਦੇ ਅੰਦਰੋਂ ਨਿਕਲੇ ਆ ਇਹ। ਤੇ ਕਬੂਤਰ ਨੇ ਬਾਈ ਕੁਛ ਨਹੀਂ ਕੱਢਿਆ ਹਜੇ, ਇਹ ਮੜੱਪ ਮੜੁੱਪ ਨਹੀਂ ਮਾਰੇ ਗੇ। ਕਬੂਤਰ ਜੀ ਆਪਣੇ ਬੈਠ ਗਏ ਆ, ਲਾਲ ਬਗਲਾਂ ਵਾਲਾ ਤੇ ਟੂਸਿਆਂ ਵਾਲਾ, ਤੇ ਉੱਧਰ ਰੱਤਾ ਬੈਠਾ, ਉਹਨੂੰ ਦਵਾਈ ਲਾਈ ਸੀ ਅੱਜ। ਤੇ ਇਹਨਾਂ ਨੂੰ ਪਾਣੀ ਪੂਣੀ ਧਰਤਾ, ਪਿਆਤਾ ਤੇ ਧਰਨ ਲੱਗੇ ਸੀ ਬਦਾਮ ਇਹਨਾਂ ਨੂੰ। ਕਬੂਤਰਾਂ ਨੇ ਖਾ ਲਏ ਜੀ ਬਦਾਮ, ਛੱਡ ਦਈਏ ਖੁੱਡਿਆਂ 'ਚ ਇਹਨਾਂ ਨੂੰ। ਹੁਣ ਚੁਗ ਲੈਣਗੇ ਕਣਕ ਜਿੰਨੀ ਕੁ ਲੋੜ ਹੋਈ ਪਾਈ ਪਈ ਆ। ਤੇ ਇੱਧਰ ਆ ਕਬੂਤਰੀ ਨੂੰ ਵੀ ਧਰ ਦਈਏ ਵੀ ਬਦਾਮ। ਚੀਨਾ ਕਬੂਤਰ ਆਪਣਾ ਹਜੇ ਵੀ ਹੋ ਬੈਠਾ। ਲੈ ਬਈ। ਆਇਆ ਨਹੀਂ ਹਜੇ ਤੱਕ।
ਨੀਵੇਂ ਥਾਂ ਤੋਂ ਤਾਂ ਬੈਠਾ ਨਹੀਂ, ਉਹ ਤਾਂਹ ਜਾ ਕੇ ਬਿਠਾਇਆ ਉੱਚਾ ਚੜ੍ਹ ਕੇ। ਦਿਖਾਉਂਦੇ ਤੁਹਾਨੂੰ ਕਬੂਤਰ ਕਿਹੋ ਜਿਹਾ ਵਾ। ਤੇ ਬੈਠਿਆ ਅੱਜ ਇਹ, ਟਾਈਮ ਦਿਖਾਉਂਦੇ ਤੁਹਾਨੂੰ, 6:07 ਤੇ। ਲਾ ਫੋਨ ਫੜ।
ਬਹਿ ਜਾਣ ਦੇ, ਕੋਈ ਨਹੀਂ ਮਾੜਾ ਜਿਹਾ।
ਚੱਕ ਲਾ ਤੂੰ, ਥੱਲੇ ਮਿੱਟੀ ਨੂੰ ਮਾਰੂ।
ਨਹੀਂ।
ਥੱਲੇ ਲੈ ਜਾ ਇਹਨੂੰ।
ਆ ਜਾਣਾ ਜੀ ਲਾ ਕੇ।
ਇੱਥੇ ਬਹਿਣਾ ਔਖਾ ਲੱਗਦਾ ਉਹਨੂੰ ਨੀਵੇਂ ਥਾਂ। ਪਾਣੀ ਚੱਕ ਦੇ, ਪਰੇ ਹੋ। ਮਾਰੀ ਜਾਂਦੇ। ਬੰਦ ਹੋ ਗਈ। ਕਬੂਤਰ ਬਈ ਆ ਉੱਡ ਕੇ ਆਇਆ ਹੁਣ, ਖੱਟੀ ਕਾਲੀ ਅੱਖ ਦਾ।
ਲਓ ਜੀ।
ਦੂਜੀ ਅੱਖ ਦਿਖਾਈ। ਖੱਟੀ ਕਾਲੀ ਦਾ। ਥੱਲੇ ਦਿਖਾ ਇਹਨੂੰ। ਫੂਕ ਜੀ ਮਾਰ ਦੇ। ਆ ਫੁੱਲ ਜ਼ੋਰ ਲਾਇਆ ਬਈ ਕਬੂਤਰ ਨੇ, ਫੁੱਲ ਮੱਚ ਕੇ ਆਇਆ। ਕਬੂਤਰ ਦੇ ਲਾ ਰਹੇ ਨੇ ਬੱਤੀ ਬਾਈ। ਦਿਖਾਉਂਦੇ ਤੁਹਾਨੂੰ ਪਿਓ ਪੁੱਤ ਦੀ ਜੋੜੀ।
ਹਾਂ, ਕੱਢਦੇ ਯਾਰ।
ਸੰਘ ਚੋਂ ਨਿਕਲਿਆ ਬਈ ਇਹ ਕਚਰਾ।
ਕੱਢ ਦੇ ਬਈ।
ਹੈਂ? ਇੱਧਰ ਬਈ ਆਪਣੇ ਵਾਲਾ ਚੀਨਾ ਵੀ ਕੋਠੀ ਤੋਂ ਉੱਡ ਕੇ ਆ ਗਿਆ, ਛਤਰੀ ਤੇ ਬੈਠ ਗਿਆ। ਇਹਨੂੰ ਫੜਦੇ ਆਂ ਹੁਣ ਤੇ ਤਾੜਦੇ ਆਂ। ਆ ਜਾ ਬਈ। ਲਓ ਜੀ, ਖੁੱਡਾ ਦਿੱਤਾ ਖੋਲ੍ਹ, ਸਿੱਧਾ ਜਾਊ ਹੁਣ ਅੰਦਰ। ਜਾਂਦਾ ਕਿ ਨਹੀਂ ਦੇਖ। ਖੁੱਡਾ ਸਿੱਧਾ ਖੋਲ੍ਹਤਾ ਬਈ, ਹੁਣ ਦੇਖਦੇ ਆਂ ਅੰਦਰ ਵੜਦਾ ਸਿੱਧਾ। ਚੱਲ ਬਈ, ਚੱਲ ਪੁੱਤ। ਖੁੱਡੇ ਮੇਂ, ਖੁੱਡੇ ਮੇਂ, ਖੁੱਡੇ ਮੇਂ, ਖੁੱਡੇ ਮੇਂ, ਖੁੱਡੇ, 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 ਖੁੱਡੇ। ਲਾਹ ਕੇ ਹੀ ਮੈਨੂੰ ਲੱਗਦਾ ਫੇਰ ਕਰਨਾ ਪੈਣਾ। ਚਲੋ ਐਂ ਕਰ ਦਿੰਨੇ ਆ। ਛਤਰੀ ਲਾਹ ਲਈ ਆ ਤੇ ਆਹ ਹੈਗਾ ਬਈ ਆਪਣੇ ਪੋਲ ਬਣਿਆ ਵਾ ਛਤਰੀ ਸਿੱਧੀ ਸਿੱਟਣ ਨੂੰ ਵਿੱਚ। ਤੇ ਖੁੱਡੇ ਦੇ ਮੂਹਰੇ ਜਾਵਾਂ, ਫੇਰ ਉੱਡ ਗਿਆ। ਆਇਆ, ਆਇਆ, ਆਇਆ। ਉਹ ਉੱਡ ਗਿਆ। ਆਇਆ, ਆਇਆ, ਆਇਆ।
ਆਇਆ, ਆਇਆ, ਆਇਆ। ਉੱਡ ਗਿਆ ਬਈ ਫੇਰ। ਆਇਆ ਓਏ, ਆਇਆ, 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 ਆਇਆ। ਲਾ ਕੇ ਦੇਖਦੇ ਆ ਬਈ ਜੇ ਅੰਦਰ ਜਾਂਦਾ ਤਾਂ। ਆ ਗਿਆ ਬਈ ਅੰਦਰ ਸਿੱਧਾ। ਇੱਧਰ ਕਬੂਤਰੀਆਂ ਨੇ ਵੀ ਬੱਚਾ ਕੱਢੀ ਰੱਖਿਆ। ਕਬੂਤਰੀਆਂ ਦੇ ਵਿੱਚ ਕਿਤੇ ਕਬੂਤਰ ਸੀਗਾ, ਉਹਨਾਂ ਨੇ ਬੱਚਾ ਕੱਢ ਲਿਆ। ਆ ਦੇ ਪਤਾ ਨਹੀਂ ਕਿਹੜੀ ਕਬੂਤਰੀ, ਕਬੂਤਰ ਦਾ ਤਾਂ ਪਤਾ ਹੁਣ ਆਪਾਂ ਨੂੰ। ਤੇ ਆਹ ਚੀਨਾ ਕਬੂਤਰ ਸੀ ਬਈ ਜਿਹੜਾ ਸਵੇਰ ਦਾ ਕੋਠੀ ਤੇ ਬੈਠਾ ਸੀ। ਹੌਲੀ ਹੌਲੀ ਸਿੱਧਾ ਹੋਊ ਹੁਣ ਇਹ। ਛੱਡ ਤਾ ਬਈ ਕਬੂਤਰ ਖੁੱਡੇ 'ਚ, ਆ ਬਹਿ ਗਿਆ ਜਾ ਕੇ। ਅੱਜ ਵਾਲੇ ਕਬੂਤਰਾਂ ਦਾ ਬਈ ਕਰਤਾ ਟਾਈਮ ਨੋਟ। ਆ ਦੋਨੇ ਬਗਲਾਂ ਲਾਲ ਵਾਲਾ 3 ਤਰੀਕ ਅੱਜ। ਤੇ ਇੱਧਰ ਕਾਲੀ ਝਾਲਰ ਵਾਲੇ ਦਾ ਟਾਈਮ ਨੋਟ ਕਰਤਾ। ਇਹਦੀਆਂ ਦੋ ਉਡਾਈਆਂ ਹੀ ਹੋਈਆਂ ਹਜੇ। ਲਾਲ ਪੂਛ ਕਾਲੇ ਡੰਡੇ ਵਾਲਾ, ਇਹਦੀਆਂ ਚਾਰ ਹੋ ਗਈਆਂ, ਇਹਦੀਆਂ ਵੀ ਚਾਰ ਹੋ ਗਈਆਂ। ਆਹ ਕਬੂਤਰ ਨਵਾਂ ਕੱਢਿਆ, ਹਰੀ ਪੂਛ ਕਾਲਾ ਡੰਡਾ, ਇਹ 1.5 ਘੰਟਾ ਉੱਡਿਆ ਅੱਜ। ਇੱਕ ਕਬੂਤਰ ਕੱਢਿਆ ਬਈ ਕਾਲੀ ਟੋਰੀ ਤੇ ਕਾਲੇ ਟੂਸੇ ਵਾਲਾ, 1.5 ਘੰਟਾ ਹੀ ਉਹ ਉੱਡ ਗਿਆ। ਇਹਦਾ ਅੱਜ ਪਹਿਲਾ ਦਿਨ ਹੀ ਸੀਗਾ ਜਮਾਂ, ਇਹਦਾ ਵੀ ਪਹਿਲਾ ਦਿਨ ਸੀਗਾ। ਇੱਕ ਕਬੂਤਰੀ ਲਾਲ ਚੀਨੀ ਕੱਢੀ ਜਿਹਦੇ ਰੰਗ ਨਹੀਂ ਲਾਇਆ ਬਈ, ਉਹਦਾ ਹਜੇ ਟਾਈਮ ਨਹੀਂ ਲਿਖਿਆ, ਉਹ ਤਾਂ ਹਜੇ ਗੇੜੇ ਹੀ ਪਾਉਂਦੀ ਆ, ਉਹ ਖੁੱਲ੍ਹੀ ਨਹੀਂ ਹਜੇ। ਕੱਢ ਦਈਏ ਬਈ ਹੁਣ ਖੁੱਡਿਆਂ ਦੇ ਵਿੱਚੋਂ ਕੁੱਜੇ ਬਾਹਰ। ਤੇ ਇੱਧਰਲੇ ਖੁੱਡੇ 'ਚੋਂ ਵੀ ਕੱਢ ਦਈਏ। ਕੁੱਜੇ ਬਈ ਆਪਾਂ ਕੱਢਤੇ ਜੀ ਸਾਰੇ ਖੁੱਡਿਆਂ ਦੇ ਵਿੱਚੋਂ ਤੇ ਲਾਤੇ ਜਿੰਦੇ ਜੁੰਦੇ ਤੇ ਹਨੇਰਾ ਵੀ ਹੋ ਗਿਆ ਵਾ। ਤੇ ਇੱਕ ਗੱਲ ਹੋਰ ਕਰਨੀ ਬਈ, ਜਿਹੜੀ ਆਪਣੇ ਪਿੰਡ ਲੋਪੋ 13 ਤਰੀਕ ਦੀ ਬਾਜੀ ਸੀਗੀ, 13 ਮਈ ਦੀ, ਉਹ ਬਾਜੀ ਹੋ ਗਈ ਹੈ ਕੈਂਸਲ ਮੌਸਮ ਦੀ ਖਰਾਬੀ ਕਰਕੇ। ਤੇ ਸਾਰੀਆਂ ਬਾਜੀਆਂ ਕੈਂਸਲ ਹੋਈ ਜਾਂਦੀਆਂ ਇਸ ਕਰਕੇ। ਤੇ ਬਾਜੀ ਦੀ ਅਗਲੀ ਜਿਹੜੀ ਡੇਟ ਰੱਖਾਂਗੇ, ਉਹ ਤੁਹਾਨੂੰ ਜਲਦੀ ਹੀ ਦੱਸਾਂਗੇ। ਤੇ ਫਿਲਹਾਲ ਬਾਜੀ ਕੈਂਸਲ ਆ ਬਈ।
ਤੇ ਨਾਲ ਹੀ ਬਈ ਹੁਣ ਆਪਾਂ ਕਰਨ ਲੱਗੇ ਬਲੌਗ ਦੀ ਸਮਾਪਤੀ। ਕਿਵੇਂ ਲੱਗਿਆ ਆਪਣਾ ਬਲੌਗ, ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਆਪਣੇ ਚੈਨਲ ਨੂੰ ਕਰ ਲਓ ਜ਼ਰੂਰ ਸਬਸਕ੍ਰਾਈਬ। ਧੰਨਵਾਦ ਬਾਈ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।